ਹਾਂਜੀ ਦੋਸਤੋ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। Welcome ਹੈ ਜੀ ਮੇਰੇ ਚੈਨਲ ਤੇ ਤੁਹਾਡਾ ਸਭ ਦਾ। ਤੇ ਦੋਸਤੋ, ਅੱਜ ਤੁਹਾਡੇ ਨਾਲ ਗੱਲ ਕਰਦਾ ਹਾਂ ਆਪਣੇ ਕ੍ਰੈਡਿਟ ਕਾਰਡ ਤੇ ਡੈਬਿਟ ਕਾਰਡ ਦੇ ਵਿੱਚ ਕੀ ਅੰਤਰ ਹੁੰਦਾ ਜੀ। ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ, ਜਿਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਕੀ ਹੈ ਅਕਾਊਂਟ, ਜ਼ੀਰੋ ਬੈਲੈਂਸ ਅਕਾਊਂਟ ਕੁਝ ਬੈਂਕ ਵੱਲੋਂ ਖੋਲ੍ਹਿਆ ਜਾਂਦਾ ਤੇ ਉਹਦੀ ਪਿੰਨ ਤੁਸੀਂ ਕਿਸ ਤਰ੍ਹਾਂ ਸੈੱਟ ਕਰਦੇ ਹੋ ਤੇ ਉਹਦੀ ਵਰਤੋਂ ਕਿਵੇਂ ਕਰ ਸਕਦੇ ਹੋ। ਹਾਂਜੀ, ਇਸੇ ਟੌਪਿਕ ਨੂੰ ਥੋੜਾ ਅੱਜ ਅੱਗੇ ਲੈ ਕੇ ਚੱਲਦੇ ਹਾਂ, ਜਿਸ ਨਾਲ ਕਿ ਕੀ ਅੱਜ ਤੁਹਾਨੂੰ ਮੈਂ ਦੱਸੂੰਗਾ ਕਿ ਕ੍ਰੈਡਿਟ ਕਾਰਡ ਅਤੇ ਡੈਬਿਟ ਕਾਰਡ ਦੇ ਵਿੱਚ ਕੀ ਅੰਤਰ ਹੁੰਦਾ ਹੈਗਾ। ਠੀਕ ਹੈ ਜੀ। ਕ੍ਰੈਡਿਟ ਕਾਰਡ ਅਤੇ ਡੈਬਿਟ ਕਾਰਡ ਦੋਨੋਂ ਹੀ ਇੱਕ ਬੈਂਕ ਫੈਸਿਲਿਟੀਜ਼ ਨੇ, ਜਿਨ੍ਹਾਂ ਦੀ ਵਰਤੋਂ ਅਲੱਗ-ਅਲੱਗ ਤਰੀਕੇ ਨਾਲ ਕੀਤੀ ਜਾਂਦੀ ਹੈ। ਡੈਬਿਟ ਕਾਰਡ ਬਾਰੇ ਵੀ ਤੁਹਾਨੂੰ ਕੁਝ ਚਾਨਣਾ ਪਾਉਣਾ ਗਾ, ਠੀਕ ਹੈ, ਤੇ ਕ੍ਰੈਡਿਟ ਕਾਰਡ ਬਾਰੇ ਵੀ ਤੁਹਾਨੂੰ ਦੱਸਾਂ ਵੀ ਇਹਨਾਂ ਦੇ ਅਲੱਗ-ਅਲੱਗ ਵਰਤੋਂ ਕਿਸ ਤਰ੍ਹਾਂ ਹੁੰਦੀ ਹੈ ਅਤੇ ਇਹਨਾਂ ਦੀਆਂ ਸਹੂਲਤਾਂ ਕੀ ਕੀ ਹਨ। ਜਿਵੇਂ ਕਿ ਕੀ ਹੈ, ਆਪਣਾ ਡੈਬਿਟ ਕਾਰਡ ਹੋਇਆ ਜੀ। ਡੈਬਿਟ ਕਾਰਡ ਦੀ ਵਰਤੋਂ ਸਿਰਫ ਅਸੀਂ ਕਿ ਕੀ ਹੈ, ਆਪਣਾ ਜੋ ਸੇਵਿੰਗ ਅਕਾਊਂਟ ਹੁੰਦਾ, ਉਹਦੇ ਵਿੱਚੋਂ ਕਿ ਕੀ ਹੈ, ਜੋ ਅਮਾਉਂਟ ਅਸੀਂ ਸੇਵ ਰੱਖੀ ਹੁੰਦੀ ਹੈ, ਉਸ ਦੀ ਵਰਤੋਂ ਹੀ ਕਰ ਸਕਦੇ ਹਾਂ ਇੱਕ ਟਾਈਮ ਦੇ ਵਿੱਚ। ਐਗਜ਼ਾਮਪਲ ਦੇ ਤੌਰ ਤੇ ਤੁਸੀਂ ਉਹਦੇ ਵਿੱਚ ਪੰਜ ਹਜ਼ਾਰ ਰੁਪਏ ਰੱਖਿਆ, ਤਾਂ ਜੇ ਤੁਸੀਂ ਏਟੀਐਮ ਵਿੱਚੋਂ ਜਾਂ ਕਿਸੇ ਵੀ ਬੈਂਕ ਸਟੇਸ਼ਨ ਤੋਂ ਜਾ ਕੇ, ਜਾਣੀ ਕਿ ਐਗਜ਼ਾਮਪਲ ਦੇ ਤੌਰ ਤੇ ਏਟੀਐਮ ਵਿੱਚੋਂ ਵਿਡਰਾਲ ਕਰਾਉਣਾ, ਜੇ ਤੁਹਾਡੇ ਖਾਤੇ ਵਿੱਚ ਪੰਜ ਸੌ ਪੰਜ ਪੰਜ ਸੌ ਹੈ, ਪੰਜ ਹਜ਼ਾਰ ਹੈ, ਤਾਂ ਠੀਕ ਹੈ, ਤੁਸੀਂ ਪੰਜ ਹਜ਼ਾਰ ਹੀ ਕਢ ਜਿੰਨੀ ਅਮਾਉਂਟ ਤੁਹਾਡੇ ਖਾਤੇ ਵਿੱਚ ਸੇਵ ਹੈ, ਉਨੀ ਹੀ ਅਮਾਉਂਟ ਵਿਡਰਾਲ ਕਰਾ ਸਕੋਗੇ। ਇਸ ਤੋਂ ਇਲਾਵਾ ਤੁਸੀਂ ਉਸ ਵਿੱਚੋਂ ਕੋਈ ਹੋਰ ਵੱਧ ਅਮਾਉਂਟ ਨਹੀਂ ਕਢਵਾ ਸਕੋਗੇ। ਠੀਕ ਹੈ ਜੀ। ਅੱਛਾ ਜੀ, ਇਹਦੇ ਬਦਲੇ ਜੇਕਰ ਆਪਣਾ ਕ੍ਰੈਡਿਟ ਕਾਰਡ ਦੀ ਗੱਲ ਕਰੀਏ, ਕ੍ਰੈਡਿਟ ਕਾਰਡ ਕੀ ਹੁੰਦਾ? ਕ੍ਰੈਡਿਟ ਕਾਰਡ ਆਪਾਂ ਨੂੰ ਬੈਂਕ ਇੱਕ ਲਿਮਟ ਦੇ ਤੌਰ ਤੇ ਦੇ ਦਿੰਦੀ ਹੈ ਜੀ। ਜਿਵੇਂ ਕਿ ਕੀ ਹੈ, ਇਹਦੇ ਵੱਖਰੇ ਵੱਖਰੇ ਉਹ ਹੁੰਦੇ ਨੇ, ਸਟੈਪ ਨੇ। ਜਦੋਂ ਆਪਾਂ ਕ੍ਰੈਡਿਟ ਕਾਰਡ ਅਪਲਾਈ ਕਰਦੇ ਹਾਂ, ਕ੍ਰੈਡਿਟ ਕਾਰਡ ਨੂੰ ਅਪਲਾਈ ਕਰਨ ਤੋਂ ਬਾਅਦ ਕੀ ਕੀ ਆਪਣਾ ਕ੍ਰੈਡਿਟ ਕਾਰਡ ਬਣ ਕੇ ਆਉਂਦਾ, ਸੇਮ ਉਸ ਤਰ੍ਹਾਂ ਹੀ ਉਹਦੀ ਪਿੰਨ ਜਨਰੇਟ ਹੁੰਦੀ ਹੈ ਜੀ। ਉਹਦਾ ਵੀ ਪ੍ਰੋਸੀਜਰ ਹੈਗਾ ਜਿਹੜਾ ਹੈਗਾ। ਇਸ ਤੋਂ ਇਲਾਵਾ ਕੀ ਕੀ ਹੈ, ਉਹਨਾਂ ਨੇ ਬੈਂਕ ਨੇ ਤੁਹਾਨੂੰ ਇੱਕ ਲਿਮਟ ਦਿੱਤੀ ਹੁੰਦੀ ਹੈ। ਤੁਹਾਡੀ ਉਹ ਬੈਂਕ ਦਸ ਹਜ਼ਾਰ ਦੀ ਲਿਮਟ ਦਸ ਹਜ਼ਾਰ ਵੀ ਹੋ ਸਕਦੀ ਹੈ, ਵੀਹ ਹਜ਼ਾਰ ਵੀ ਹੋ ਸਕਦੀ ਹੈ, ਪੰਦਰਾਂ ਹਜ਼ਾਰ ਵੀ ਹੋ ਸਕਦੀ ਹੈ, ਤੀਹ ਹਜ਼ਾਰ ਵੀ ਹੋ ਸਕਦੀ ਹੈ, ਚਾਲੀ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਸਪੋਜ਼ ਕਰੋ ਤੁਹਾਡੀ ਲਿਮਟ ਹੋ ਸਕਦੀ ਹੈ। ਉਹ ਤੁਹਾਡੀ ਐਲੀਜੀਬਿਲਟੀ ਤੇ ਡਿਪੈਂਡ ਹੈ ਵੀ ਹਾਂ ਤੁਹਾਡਾ ਬੈਂਕ ਨਾਲ ਕਿਹੋ ਜਿਹਾ ਦੇਣ ਲੈਣਾ, ਤੇ ਉਹਦੇ ਅਕੋਰਡਿੰਗ ਤੁਹਾਨੂੰ ਇੱਕ ਲਿਮਟ ਬਣਾ ਦਿੰਦੇ ਨੇ। ਦੂਸਰਾ, ਡੈਬਿਟ ਕਾਰਡ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਤੁਹਾਨੂੰ ਐਕਸਟਰਾ ਕੋਈ, ਜਿਵੇਂ ਕਿ ਤੁਸੀਂ ਪੇਮੈਂਟ ਉਹਦੇ 'ਚ ਕਢਵਾਉਣੇ ਹੋ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਦੇਣ ਲੈਣ ਕਰਦੇ ਹੋ, ਉਹਦੇ ਤੇ ਤੁਹਾਨੂੰ ਉਹਦੇ 'ਤੇ ਕੋਈ ਇੰਟਰਸਟ ਨਹੀਂ ਪੈਂਦਾ। ਠੀਕ ਹੈ ਜੀ। ਇਸ ਦੇ ਬਦਲੇ ਕ੍ਰੈਡਿਟ ਕਾਰਡ ਵਿੱਚ ਕੋਈ ਵੀ ਤੁਸੀਂ ਜੋ ਵਿਡਰਾਲ ਕਰਾਉਣੇ ਹੋ, ਠੀਕ ਹੈ ਜੀ, ਉਹ 'ਤੇ ਤੁਹਾਨੂੰ ਇੰਟਰਸਟ ਦੇਣਾ ਪੈਂਦਾ ਜੀ, ਕਿਉਂਕਿ ਉਹ ਕੀ ਕਿ ਉਹ ਜਿਹੜੀ ਤੁਹਾਡੀ ਕ੍ਰੈਡਿਟ ਕਾਰਡ ਦੀ ਅਮਾਉਂਟ ਹੁੰਦੀ ਆ, ਉਹ ਤੁਸੀਂ ਇੱਕ ਤਰ੍ਹਾਂ ਦੀ ਬੈਂਕ ਤੋਂ ਉਧਾਰ ਲੈਤੀ ਪੇਮੈਂਟ ਹੁੰਦੀ ਹੈ ਜੀ।
ਤਿੰਨ ਨੰਬਰ ਜੀ, ਡੈਬਿਟ ਕਾਰਡ ਦੇ ਕੀ ਕੀ ਹੈ, ਤੁਸੀਂ ਆਨਲਾਈਨ ਪਰਚੇਜ ਕਰਦੇ ਹੋ ਕਿਸੇ ਵੀ ਪ੍ਰਕਾਰ ਦਾ। ਸਪੋਜ਼ ਕਰੋ ਕਿਸੇ ਵੀ ਚੀਜ਼ ਦੀ ਅਮਾਉਂਟ ਦੀ ਵੈਲਿਊ ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਤੱਕ ਹੈ, ਠੀਕ ਹੈ। ਜੇ ਤੁਹਾਡੇ ਖਾਤੇ ਵਿੱਚ ਉਹ ਪੰਦਰਾਂ ਸੌ ਹੈ, ਹਜ਼ਾਰ ਹੈ, ਬਾਰਾਂ ਸੌ ਹੈ, ਦਸ ਰੁਪਈਏ ਘੱਟ ਨੇ ਚਾਹੇ, ਠੀਕ ਹੈ ਜੀ। ਜੇਕਰ ਤਾਂ ਤੁਹਾਡੇ ਖਾਤੇ ਵਿੱਚ ਦੋ ਹਜ਼ਾਰ ਦੀ ਅਮਾਉਂਟ ਹੈ ਤਾਂ ਪ੍ਰੋਡਕਟ ਦੀ ਵੈਲਿਊ ਵੀ ਦੋ ਹਜ਼ਾਰ ਹੈ, ਤਾਂ ਤਾਂ ਤੁਸੀਂ ਉਹ ਪਰਚੇਜ ਕਰ ਸਕੋਗੇ। ਨਹੀਂ, ਤੁਹਾਡਾ ਦੁਆਰਾ ਕੀਤੀ ਗਈ ਟ੍ਰਾਂਜੈਕਸ਼ਨ ਕੈਂਸਲ ਹੋ ਜਾਂਦੀ ਹੈ ਅਤੇ ਤੁਹਾਡਾ ਉਹ ਕੀ ਕੀ ਹੈ, ਪ੍ਰੋਡਕਟ ਕੈਂਸਲ ਮੰਨਿਆ ਜਾਂਦਾ ਵੀ ਉਹਨੂੰ ਕੋਈ ਤੁਸੀਂ ਪਰਚੇਜ ਨਹੀਂ ਕਰ ਸਕਦੇ ਜੀ। ਇਸ ਦੀ ਦੂਸਰੀ ਕ੍ਰੈਡਿਟ ਕਾਰਡ ਦੀ ਸਹੂਲਤ ਇਹ ਹੁੰਦੀ ਹੈ, ਜਿਵੇਂ ਕਿ ਕੀ ਹੈ, ਤੁਸੀਂ ਆਨਲਾਈਨ ਕਿਸੇ ਵੀ ਤਰ੍ਹਾਂ ਦੀ ਕੋਈ ਪਰਚੇਜ ਕਰਦੇ ਹੋ, ਠੀਕ ਹੈ ਜੀ, ਈ ਕਮਰਸ ਦਾ ਸਮਾਨ ਹੋ ਗਿਆ, ਆਨਲਾਈਨ ਕੋਈ ਵੀ ਪਰਚੇਜ ਹੋ ਗਈ ਕਿ ਕਿਸੇ ਪ੍ਰਕਾਰ ਦੀ, ਜਾਂ ਪੈਟਰੋਲ ਪੰਪ ਤੋਂ ਕੋਈ ਤੁਸੀਂ ਤੇਲ ਪਵਾਉਂਦੇ ਹੋ, ਉਹ ਜਿਵੇਂ ਕਿ ਕੀ ਹੁਣ ਤੁਹਾਡੀ ਕ੍ਰੈਡਿਟ ਕਾਰਡ ਦੀ ਲਿਮਟ ਵਿੱਚੋਂ ਤੁਸੀਂ ਉਸ ਨੂੰ ਬੜੇ ਆਰਾਮ ਨਾਲ ਯੂਜ ਕਰਦੇ ਹੋ, ਯਾਨੀ ਕਿ ਬੈਂਕ ਉਹਨੂੰ ਪੇ ਕਰਦੀ ਆ ਆਪਦੇ ਵੱਲੋਂ ਇੱਕ ਤਰ੍ਹਾਂ ਨਾਲ, ਅਤੇ ਬਾਅਦ ਦੇ ਵਿੱਚ ਕੀ ਕੀ ਹੈ, ਉਹ ਤੁਹਾਡੇ ਤੋਂ ਵਿਦ ਇੰਟਰਸਟ ਆਪਣਾ ਕੀ ਕੀ ਹੈ, ਪੇਮੈਂਟ ਤੁਹਾਨੂੰ ਉਹਦੀ ਬਣਾ ਕੇ ਤੁਹਾਡੇ ਤੋਂ ਵਾਪਸ ਲੈ ਲਈ ਜਾਂਦੀ ਹੈ ਜੀ। ਹਾਂਜੀ, ਇਸ ਤੋਂ ਚਾਰ number debit card. Debit card ਹੁੰਦਾ ਗਾ, ਉਹ ਕੀ ਕੀ ਹੈ, ਸਿਰਫ ਇਹਦੇ ਇੱਕ ਕ੍ਰਾਈਟੀਰੀਆ ਹੁੰਦਾ ਗਾ, ਜਿਵੇਂ ਤੁਸੀਂ ਕਿ ਇੰਡੀਆ 'ਚ ਅਪਲਾਈ ਕਰਦੇ ਹੋ, ਡੈਬਿਟ ਕਾਰਡ ਸਿਰਫ ਇੰਡੀਆ ਇੰਡੀਆ ਦੇ ਵਿੱਚ ਹੀ ਵਰਤੋਂ ਕਰ ਸਕਦੇ ਹੋ ਉਸਦੀ, ਠੀਕ ਹੈ ਜੀ। ਅਤੇ ਇਸ ਤੋਂ ਇਲਾਵਾ credit card credit card multi international use 'ਤੇ ਤੁਸੀਂ ਵਰਤੋਂ ਕਰ ਸਕਦੇ ਜੀ ਇਹਨੂੰ, ਚਾਹੇ ਤੁਸੀਂ ਆਪਣੇ ਇੰਡੀਆ 'ਚੋਂ, ਚਾਹੇ ਤੁਸੀਂ ਕਿਸੇ ਆਊਟ ਆਫ ਸਟੇਸ਼ਨ ਹੋ, ਜਾਂ ਕਿ ਕੀ ਹੈ ਇੰਡੀਆ ਤੋਂ ਬਾਹਰ ਹੋ, ਠੀਕ ਹੈ ਜੀ। ਉਹਦੇ ਹਿਸਾਬ ਨਾਲ ਕੀ ਕੀ ਹੈ, ਤੁਸੀਂ ਕੀ ਕੀ ਕਰ ਸਕਦੇ ਹੋ, ਇਸ ਦੀ ਵਰਤੋਂ ਕੀ ਕੀਤੀ ਜਾ ਸਕਦੀ ਹੈ। ਉਹਦੀ ਪੇਮੈਂਟ ਕ੍ਰੈਡਿਟ ਕਾਰਡ ਦੀ ਦੇਣ ਲੈਣ ਬੜੇ ਤਰੀਕੇ ਨਾਲ ਆਸਾਨੀ ਨਾਲ ਕੀਤਾ ਜਾ ਸਕਦਾ ਜੀ। ਹਾਂਜੀ, ਪੰਜ ਨੰਬਰ ਡੈਬਿਟ ਕਾਰਡ ਦਾ ਕੀ ਕੀ ਹੈ, ਨਾਰਮਲੀ ਜੋ ਆਪਣਾ ਕੀ ਕੀ ਹੈ, ਤੁਹਾਨੂੰ ਸਰਵਿਸ ਚਾਰਜਿਸ ਦਿੰਦੇ ਨੇ, ਪਾਉਂਦੇ ਨੇ ਬੈਂਕ ਵਾਲੇ, ਉਹ ਨਾਰਮਲੀ ਸਪੋਜ਼ ਕਰੋ ਸਾਲ ਛੇ ਮਹੀਨੇ ਬਾਅਦ ਸੌ, ਡੇਢ ਸੌ, ਦੋ ਸੌ ਇੱਥੇ ਤੱਕ ਹੁੰਦਾ, ਮਿਨੀਮਮ ਚਾਰਜਿਸ ਹੁੰਦੇ ਨੇ, ਕੋਈ ਜ਼ਿਆਦਾ ਨਹੀਂ ਹੁੰਦੇ, ਜਿਹੜਾ ਕਿ ਕੀ ਹੈ ਸੇਵਿੰਗ ਖਾਤੇ ਦਾ ਡੈਬਿਟ ਖਾਤੇ ਦੇ ਚਾਰਜਿਸ ਹੁੰਦੇ ਨੇ, ਠੀਕ ਹੈ ਜੀ। ਇਹਦੇ ਉਲਟ ਕੀ ਹੁੰਦਾ ਗਾ, ਜੋ ਕ੍ਰੈਡਿਟ ਕਾਰਡ ਹੁੰਦਾ, ਕ੍ਰੈਡਿਟ ਕਾਰਡ ਦੀ ਸਰ ਕੀ ਕੀ ਹੈ, ਇੱਕ ਲਿਮਟ ਬੰਨੀ ਹੁੰਦੀ ਹੈ। ਸਪੋਜ਼ ਕਰੋ ਕੁਛ ਦੀ ਲਿਮਟ ਪਚਵੰਜਾ ਦਿਨਾਂ ਦੀ ਹੁੰਦੀ ਹੈ, ਕੁਛ ਦੀ ਸੱਠ ਦਿਨ ਦੀ ਹੁੰਦੀ ਹੈ। ਜੇਕਰ ਤੁਸੀਂ ਜਿਹੜੀ ਪੇਮੈਂਟ ਜਿੰਨੀ ਕ ਕਢਵਾਈ ਹੁੰਦੀ ਹੈ, ਸਪੋਜ਼ ਕਰੋ ਤੁਸੀਂ ਪੰਜ ਹਜ਼ਾਰ ਕਢਵਾਇਆ ਸੀਗਾ ਜੀ, ਉਹ ਪੰਜ ਹਜ਼ਾਰ ਨੂੰ ਕੀ ਕੀ ਹੈ ਤੁਸੀਂ ਪਚਵੰਜਾ ਦਿਨ ਦੇ ਅੰਦਰ ਅੰਦਰ ਪੇ ਕਰ ਦਿੰਦੇ ਹੋ ਤਾਂ ਤਾਂ ਨਹੀਂ ਕੋਈ ਤੁਹਾਨੂੰ ਉਹਦਾ ਇੰਟਰਸਟ ਪੈਂਦਾ। ਲੇਕਿਨ ਜੇ ਉਹ ਪਚਵੰਜਾ ਦਿਨ ਤੋਂ ਤੁਹਾਡਾ ਛਪੰਜਵਾਂ ਦਿਨ ਆ ਜਾਂਦਾ, ਫਿਫਟੀ ਸਿਕਸ ਡੇਜ ਕਹਿ ਦੇਣਾ, ਯਾਨੀ ਕਿ ਪਚਵੰਜਾ ਦਿਨ ਤੋਂ ਅਗਲਾ ਦਿਨ ਆ ਜਾਂਦਾ ਗਾ, ਉਹਦਾ ਤੁਹਾਡੇ ਤੋਂ ਉਨੇ ਟਾਈਮ ਦਾ ਇੰਟਰਸਟ ਵਿੱਚ ਐਡ ਕਰਕੇ ਤੁਹਾਡੀ ਅਮਾਉਂਟ ਨਾਲ ਅਟੈਚ ਕੀਤਾ ਜਾਂਦਾ ਵੀ ਹਾਂ ਠੀਕ ਹੈ ਜੀ, ਇੰਨੀ ਪੇਮੈਂਟ ਇਹਨਾਂ ਤੋਂ ਅਸੀਂ ਲੈਣੀ ਸੀ, ਇਹਦਾ ਇਹਨਾਂ ਨੇ ਪਚਵੰਜਾ ਦਿਨ ਦੇ ਅੰਦਰ ਕੋਈ ਟ੍ਰਾਂਜੈਕਸ਼ਨ ਉਹ ਨਹੀਂ ਕਰਿਆ ਹੈਗਾ, ਠੀਕ ਹੈ, ਪੇਮੈਂਟ ਇਹਨਾਂ ਨੇ ਡਿਪੋਜ਼ਿਟ ਨਹੀਂ ਕਰਾਈ, ਤਾਂ ਉਹਦਾ ਤੁਹਾਨੂੰ ਵਿਆਜ ਵਿਆਜ ਸਣੇ ਜੀ ਪੇਮੈਂਟ ਦੇਣੀ ਪੈਂਦੀ ਹੈ ਜੀ। ਇਹਨਾਂ ਦੇ ਅਲੱਗ-ਅਲੱਗ ਹੁੰਦੇ ਨੇ, ਜਿਵੇਂ ਕਿ ਕੀ ਇੱਕ ਆਪਣਾ ਕ੍ਰੈਡਿਟ ਕਾਰਡ ਨੇ, ਕ੍ਰੈਡਿਟ ਕਾਰਡ ਦੇ ਅਲੱਗ-ਅਲੱਗ ਕੰਡੀਸ਼ਨਾਂ ਜੀ ਹੁੰਦੀਆਂ ਨੇ ਡੈਬਿਟ ਕਾਰਡ ਦੀਆਂ ਅਤੇ ਆਪਣੇ ਕੀ ਨਾਮ ਲੈਂਦੇ ਨੇ ਕ੍ਰੈਡਿਟ ਕਾਰਡ ਦੀਆਂ ਦਿੱਤੀਆਂ ਸਹੂਲਤਾਂ ਬਾਰੇ। ਜੇਕਰ ਤੁਹਾਨੂੰ ਮੇਰੇ ਵਿਚਾਰ ਕੁਛ ਚੰਗੇ ਲੱਗੇ ਹੋਣ ਤਾਂ ਆਪਣੇ ਕਮੈਂਟ ਸ਼ੇਅਰ ਕਰੋ, ਮੇਰੀ ਵੀਡੀਓ ਨੂੰ ਲਾਈਕ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਡਾ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਰਾਂ ਭਰਾਵਾਂ ਦਾ। ਇਸ ਤਰ੍ਹਾਂ ਮੈਨੂੰ ਮੈਸੇਜ ਕਰਕੇ ਮੋਟੀਵੇਟ ਕਰਦੇ ਰਹੋ। ਓਕੇ ਜੀ sir, thank you so much.